ਕਿ ਸਾਨੂੰ ਜਦੋਂ ਪਤਾ ਲੱਗੇ ਵੀ ਅਜੇ ਸੈਮੀਨਾਰ ਖੇਤੀਬਾੜੀ ਮਹਿਕਮੇ ਵੱਲੋਂ ਸਾਡੇ ਪਿੰਡ ਦੇ ਵਿੱਚ ਰਲ ਲ- ਲੱਗ ਰਿਹਾ, ਵੀ ਇਹਨਾਂ ਦੇ ਕੈਂਪਾਂ ਦੀਆਂ, ਇਹਨਾਂ ਦੇ ਸੈਮੀਨਾਰਾਂ ਦੀਆਂ, ਇਹਨਾਂ ਦੀਆਂ ਤਕਨੀਕਾਂ ਦੇ ਅਸੀਂ ਮਗਰ ਲੱਗੇ ਤੁਰੇ ਹਾਂ। ਇਹੀ ਮਹਿਕਮਾ, ਖੇਤੀਬਾੜੀ ਮਹਿਕਮਾ, ਪੁਲਿਸ ਪ੍ਰਸ਼ਾਸਨ, ਮਾਲ ਮਹਿਕਮਾ, ਸਾਰੀ ਜੁੰਡਲੀ ਇਕੱਠੀ ਹੋ ਕੇ ਧਾੜਾਂ ਦੀਆਂ ਧਾੜਾਂ ਖੇਤਾਂ ਦੇ ਵਿੱਚ ਕਿਸਾਨਾਂ ਦੇ ਫਿਰਦੇ ਸੀ, ਪਰਾਲੀ ਨੂੰ ਅੱਗ ਨਹੀਂ ਲਾਉਣ ਦੇਣੀ, ਅਸੀਂ ਪਰਚੇ ਕਰ ਦਿਆਂਗੇ, ਅਸੀਂ ਸਾਨੂੰ ਜੇਲ੍ਹਾਂ 'ਚ ਡੱਕ ਦਿਆਂਗੇ। ਸਾਡਾ ਗੁਆਂਢ ਪਿੰਡ ਹੈ ਕੋਠਾ ਗੁਰੂ ਕਾ, ਉੱਥੇ ਇੱਕ ਗਰੀਬ ਕਿਸਾਨ ਸੱਤ ਕਨਾਲਾਂ ਦਾ ਮਾਲਕ ਪਰਾਲੀ ਨੂੰ ਅੱਗ ਲਾ ਰਿਹਾ ਸੀ। ਏਡੀਸੀ ਸਾਹਿਬ ਇੱਥੋਂ ਦੇ ਬਠਿੰਡੇ ਦੇ ਔਰ ਸਾਰਾ ਅਮਲਾ ਫੈਲਾ ਚੜ੍ਹ ਕੇ ਉਹਦੇ ਤੇ ਜਾ ਵੜਿਆ। ਉਹ ਡਿਪਰੈਸ਼ਨ ਦੇ ਤੌਰ ਤੇ ਇੰਨਾ ਮਤਲਬ ਪ੍ਰਭਾਵਿਤ ਹੋ ਗਿਆ, ਬੰਦੇ ਨੇ ਜਾ ਕੇ ਸੁਸਾਈਡ ਕਰ ਲਿਆ। ਹੁਣ ਅਸੀਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਵੀ ਤੁਸੀਂ ਕਿਸਾਨ ਨੂੰ ਹਰੇਕ ਥਾਂ ਤੇ ਜਿਹੜਾ ਟਾਰਗੇਟ ਕਰਦੇ ਹੋ ਵੀ ਤੁਸੀਂ ਪੌਣ ਪਾਣੀ ਖਰਾਬ ਕਰਤਾ, ਤੁਸੀਂ ਖਰਚਾ ਕਰਦੇ ਹੋ, ਤੁਸੀਂ ਤਾਂ ਕਰਜ਼ਾਈ ਹੋ। ਅਸੀਂ ਕਹਿੰਦੇ ਨਾ ਕਿਸਾਨ ਕਰਜ਼ਾਈ ਹੈ, ਤੁਹਾਡੀਆਂ ਮਾੜੀਆਂ ਨੀਤੀਆਂ ਕਾਰਨ ਸੁਸਾਈਡ ਕਰ ਰਿਹਾ। ਇਹ ਕਹਿੰਦੇ ਵੀ ਨਹੀਂ, ਤੁਸੀਂ ਖਰਚਾ ਕਰਦੇ ਹੋ। ਹੁਣ ਸਾਨੂੰ ਦੋ ਲੀਟਰ ਕਲੋਰੋ ਅੱਜ ਜੰਮਦੀ ਫਸਲ ਦੇ ਵਿੱਚ ਪਾ ਕੇ ਕੀ ਸਾਨੂੰ ਤੁਸੀਂ ਮਾਲਾ ਮਾਲ ਕਰਨਾ ਹੈ, ਸਾਡਾ ਖਰਚਾ ਘਟਾਉਣਾ ਹੈ? ਤੇ ਉਹ ਤੁਸੀਂ ਹੋ ਹੱਲੇ ਮਚਾਤੇ ਜੀ, ਤੁਸੀਂ ਪੋਲਿਊਸ਼ਨ ਕਰਦੇ ਹੋ, ਪੋਲਿਊਸ਼ਨ ਕਰਦੇ ਹੋ। ਦਿੱਲੀ ਵਾਲਿਆਂ ਨੇ ਹੋ ਹੱਲੇ ਮਚਾਤੇ, ਤੁਸੀਂ ਪੋਲਿਊਸ਼ਨ ਕਰਦੇ ਹੋ। ਹੁਣ ਦਿੱਲੀ ਦੇ ਵਿੱਚ ਪੋਲਿਊਸ਼ਨ ਹਲੇ ਵੀ ਹੈ। ਸਵਾਲ ਤਾਂ ਇਹੀ ਵੱਡਾ ਵੀ ਇੱਕ ਪਾਸੇ ਸਾਨੂੰ ਟਾਰਗੇਟ ਕਰੀ ਜਾਣਾ, ਤੁਸੀਂ ਮਾੜਾ ਕਰਦੇ ਹੋ, ਤੁਸੀਂ ਪਰਾਲੀ ਨੂੰ ਅੱਗ ਲਾ ਕੇ ਮਾੜਾ ਕਰਦੇ ਹੋ, ਅਸੀਂ ਨਹੀਂ ਲਾਈ ਬਈ, ਨੱਪ ਲਈ ਥੱਲੇ। ਹੁਣ ਅੱਜ ਜਿਹੜੀ ਤੁਸੀਂ ਜੰਮਦੀ ਕਣਕ ਦੇ ਵਿੱਚ ਕਲੋਰੋ, ਕੁਇਨਲਫਾਸ, ਹੋਰ ਦਵਾਈਆਂ ਪਵਾਈ ਜਾਂਦੇ ਹੋ, ਕੀ ਇਹ ਹੁਣ ਸੰਤੁਲਿਤ ਖੁਰਾਕ ਬਣ ਜੂ? ਕੀ ਇਹ ਲੋਕਾਂ ਦੇ ਖਾਣ ਯੋਗ ਰਹਿ ਜੂਗੀ? ਕੀ ਕਿਸਾਨ ਦਾ ਖਰਚਾ ਘਟ ਗਿਆ? ਹੁਣ ਇਹਦਾ ਜ਼ਿੰਮੇਵਾਰ ਕੌਣ ਹੈ? ਅਨਪੜ੍ਹਤਾ ਦੀ ਖੇਤੀ ਸੀ। ਐ ਇਹਨਾਂ ਦੀਆਂ ਡੀ ਦੀਆਂ ਡਿਗਰੀਆਂ ਆ, ਆ ਜਿਹੜੇ ਤਜਰਬੇ ਆਏ ਵੇ ਆ, ਜਿਹੜੇ ਰਿਜ਼ਲਟ ਆਏ ਆ ਤੁਹਾਡੇ ਸਾਹਮਣੇ, ਅੱਜ ਸਿੱਧੇ ਦੇ ਸਿੱਧੇ ਸਿੱਧ ਹੁੰਦਾ ਹੈ ਕਿ ਸਾਡੀ ਪੀਏਯੂ ਲੁਧਿਆਣਾ ਔਰ ਉਹਨਾਂ ਦੇ ਸਾਰੇ ਜਿਹੜਾ ਅਮਲਾ ਫੈਲਾ, ਇਹ ਸਾਰੇ ਕੰਪਨੀਆਂ ਦੇ ਮੂਹਰੇ ਜਿਹੜੇ ਹੈਗੇ ਆ ਗੋਡੇ ਟੇਕੇ ਹੋਏ ਆ।
ਇੱਕ ਪਾਸਾ ਕਹਿੰਦੇ ਕਿਸਾਨਾਂ ਨੇ ਜ਼ਹਿਰਾਂ ਪਾ ਕੇ ਮਿੱਤਰ ਕੀੜੇ ਮਾਰਤੇ, ਤੇ ਹੁਣ ਮਿੱਤਰ ਕੀੜੇ ਜਿਉਂਦੇ ਰਹਿ ਜਾਣਗੇ। ਹਰੇਕ ਘਰ ਦੇ ਵਿੱਚ ਕੈਂਸਰ ਦਾ, ਕਾਲੇ ਪੀਲੀਏ ਦਾ ਮਰੀਜ਼ ਪਿਆ, ਉਹ ਇਹਨਾਂ ਦੇ ਦੇਣਾ ਹੈ।
ਇਹ ਡੰਗ ਟਪਾਊ ਮਹਿਕਮੇ ਦਾ ਕੰਮ ਹੈ। ਤਾਂ ਤੋਂ ਜਿਵੇਂ ਅਫਸਰ ਇਹਨਾਂ ਨੂੰ ਭੇਜ ਦਿੰਦੇ ਆ, ਇਹ ਆ ਕੇ ਸਾਡੇ ਕੋਲੇ ਉਸ ਤਰ੍ਹਾਂ ਹੀ ਬੋਲੀ ਬੋਲਦੇ ਆ।
ਇਹ ਚੀਜ਼ਾਂ ਇਹਨਾਂ ਦੀਆਂ ਆਪਦੀਆਂ ਰਿਕਮੈਂਡੇਸ਼ਨ। ਅਫਸਰ ਸਾਹਿਬ ਨੇ ਤਾਂ ਇਹ ਕਿਤਾਬ ਨੂੰ ਮਾਨਤਾ ਨਹੀਂ ਦਿੱਤੀ, ਕਹਿੰਦੇ ਨਹੀਂ ਜੀ ਇਹ ਨਹੀਂ, ਨਵੀਆਂ ਪੜ੍ਹੋ, ਕਹਿੰਦੇ ਰਿਜੈਕਟ ਕਰਤੀ।
ਇਹ ਸਾਨੂੰ ਕਹਿੰਦੇ ਵੀ ਤੁਸੀਂ ਸਾਨੂੰ ਲਿਖ ਕੇ ਦੇ ਕੇ ਜਾਓ ਵੀ ਪਰਾਲੀ ਕਰਕੇ ਗੁਲਾਬੀ ਸੁੰਡੀ ਪਈ ਹੈ। ਮੈਂ ਮਤਲਬ ਮੇਰੇ ਕੋਲੇ ਕੋਈ ਅਥਾਰਟੀ ਨਹੀਂ ਮੈਂ ਕੋਈ ਲਿਖਣ ਦੇਣ ਦਾ ਜਾਂ ਹੋਰ।
ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਅਵਤਾਰ ਸਿੰਘ ਜੀ ਤਾਰਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਘਣੀਆਂ ਦੇ ਵਿੱਚ। ਪਿੰਡ ਘਣੀਆਂ ਦੇ ਵਿੱਚ ਖੇਤੀਬਾੜੀ ਦੇ ਡਾਕਟਰਾਂ ਵੱਲੋਂ ਜਾਣੀ ਕਿ ਅੱਜ ਸੈਮੀਨਾਰ ਕੀਤਾ ਗਿਆ ਸੀ। ਸੈਮੀਨਾਰ ਕਰਨ ਪਹੁੰਚੇ ਸੀ ਉੱਥੇ ਜਾਣੀ ਕਿ ਭਾਰਤੀ ਕਿਸਾਨ ਯੂਨੀਅਨ ਬੀਕੇਯੂ ਸਿੱਧੂਪੁਰ ਵੀ ਪਹੁੰਚਦੀ ਆ। ਕਾਰਨ ਕੀ ਹੈ, ਪੂਰੀ ਕਹਾਣੀ ਕੀ ਹੈ? ਇਹਨਾਂ ਵੱਲੋਂ ਜਾਣੀ ਕਿ ਉਹਨਾਂ ਜਿਹੜੇ ਡਾਕਟਰ ਆ, ਖੇਤੀਬਾੜੀ ਦੇ ਮਾਹਰ ਆ, ਉਹਨਾਂ ਨੂੰ ਘੇਰਿਆ ਗਿਆ। ਕਾਰਨ ਕੀ, ਘੇਰਨ ਦਾ ਕਾਰਨ ਕੀ ਆ? ਅੱਜ ਖੇਤੀਬਾੜੀ ਦੇ ਜਾਣੀ ਕਿ ਜਿਹੜੇ ਡਾਕਟਰ ਮਾਹਰ ਹੈ, ਉਹ ਤੁਹਾਡੇ ਪਿੰਡ ਦੇ ਵਿੱਚ ਇੱਕ ਸੈਮੀਨਾਰ ਲਾਉਣ ਆਏ ਆ, ਤੁਸੀਂ ਉਹਨਾਂ ਨੂੰ ਜਾਣੀ ਕਿ ਘਿਰਾਓ ਕਰ ਰਹੇ ਹੋ, ਉਹਨਾਂ ਨੂੰ ਘੇਰ ਲਿਆ, ਕਾਰਨ ਕੀ ਹੈ ਪੂਰਾ?
ਕਾਰਨ ਇਹ ਹੈ ਕਿ ਸਾਨੂੰ ਜਦੋਂ ਪਤਾ ਲੱਗੇ ਵੀ ਅਜੇ ਸੈਮੀਨਾਰ ਖੇਤੀਬਾੜੀ ਮਹਿਕਮੇ ਵੱਲੋਂ ਸਾਡੇ ਪਿੰਡ ਦੇ ਵਿੱਚ ਰਲ- ਲ- ਲੱਗ ਰਿਹਾ, ਕਾਰਨ ਇਹ ਹੈ ਕਿ ਤੁਸੀਂ ਸਾਰੇ ਇਸ ਮਾਮਲੇ ਤੋਂ ਜਾਣੂ ਆਪਾਂ ਸਾਰੇ ਵੀ ਅੱਜ ਕਣਕ ਹੈ ਨਾ ਜਿਹੜੀ ਕਣਕ ਦੀ ਫਸਲ ਹੈ ਕਿਸਾਨ ਦੀ, ਉਹ ਖੇਤਾਂ ਦੇ ਵਿੱਚ ਬੁਰੀ ਤਰ੍ਹਾਂ ਇੱਕ ਸੁੰਡੀ ਤੋਂ ਪ੍ਰਭਾਵਿਤ ਹੋਈ ਵੀ ਹੈ। ਬਹੁਤੇ ਕਿਸਾਨਾਂ ਨੇ ਖੇਤ ਵਾਹ ਤੇ ਕਣਕ ਦੇ ਤੇ ਬਹੁਤੇ ਜੱਦੋ-ਜਹਿਦ ਕਰ ਰਹੇ, ਕਈਆਂ ਨੇ ਇੱਕ ਵਾਰੀ ਦਵਾਈ ਪਾਤੀ, ਕਈ ਦੂਜੀ ਵਾਰ ਪਾਈ ਜਾਂਦੇ, ਇਹ ਸਿਫਾਰਸ਼ਾਂ ਕਰੀ ਜਾਂਦੇ ਆ। ਅੱਜ ਸਾਡੇ ਇਸੇ ਸਮੱਸਿਆ ਨੂੰ ਲੈ ਕੇ ਇਹਨਾਂ ਨੇ ਕੈਂਪ ਹੈ ਜਿਹੜਾ ਲਾਇਆ ਸੀ ਸੈਮੀਨਾਰ, ਤੇ ਸਾਨੂੰ ਪਤਾ ਲੱਗਿਆ ਵੀ ਅਸੀਂ ਜਾ ਕੇ ਇਹਨਾਂ ਦੇ ਨਾਲ ਗੱਲ ਕਰਾਂਗੇ। ਗੱਲ ਕੀ ਹੈ ਵੀ ਇਹਨਾਂ ਦੇ ਕੈਂਪਾਂ ਦੀਆਂ, ਇਹਨਾਂ ਦੇ ਸੈਮੀਨਾਰਾਂ ਦੀਆਂ, ਇਹਨਾਂ ਦੀਆਂ ਤਕਨੀਕਾਂ ਦੇ ਅਸੀਂ ਮਗਰ ਲੱਗੇ ਤੁਰੇ ਆਏ ਹਾਂ, ਅਸੀਂ ਮੁਨਕਰ ਨਹੀਂ ਹੋਏਗੇ। ਉੱਨੀ ਸੌ ਛਿਆਹਠ ਤੋਂ ਲੈ ਕੇ ਸੱਠਵਿਆਂ ਤੋਂ ਬਾਅਦ ਜਿਹੜੀ ਹਰੀ ਕ੍ਰਾਂਤੀ ਦਾ ਨਾਅਰਾ ਦਿੰਦੇ ਆ ਜੀ, ਹਰੀ ਕ੍ਰਾਂਤੀ ਨੇ ਬੜਾ ਕੁਛ ਕਰਤਾ, ਬੜਾ ਕੁਛ ਕਰਤਾ ਕਰਤਾ ਦੇਸ਼ ਦੇ ਖਾਲੀ ਪਏ ਫੂਡ ਭੰਡਾਰ ਕੱਲੇ ਪੰਜਾਬ ਨੇ ਭਰਤੇ ਭਰਤੇ ਜੀ, ਪਰ ਉਹਦੇ ਵਿੱਚੋਂ ਪੈਦਾ ਕੀ ਹੋਇਆ? ਕਿਸਾਨ ਕਿੱਥੇ ਜੇ ਖੜਾ ਹੈ? ਕਿਸਾਨ ਤਾਂ ਖੁਦਕੁਸ਼ੀਆਂ ਕਰ ਰਿਹਾ, ਕਰਜ਼ਈ ਹੈ। ਤੇ ਜੇ ਉਹ ਖੇਤੀ ਨੂੰ ਖਾਣ ਵਾਲਿਆਂ ਦੀ ਹਾਲਾਤ ਵੇਖੀਏ ਤੇ ਪੰਜਾਬ ਦੇ ਵਿੱਚੋਂ ਬੀਕਾਨੇਰ ਨੂੰ ਕੈਂਸਰ ਦੇ ਮਰੀਜ਼ਾਂ ਦੀਆਂ ਟ੍ਰੇਨਾਂ ਭਰੀਆਂ ਜਾ ਰਹੀਆਂ, ਹਸਪਤਾਲ ਭਰੇ ਪਏ ਆ ਸਾਰੇ ਪ੍ਰਾਈਵੇਟ ਸਰਕਾਰੀ, ਉਹ ਇਹਨਾਂ ਦੀ ਹਰੀ ਕ੍ਰਾਂਤੀ ਚੋਂ ਪੈਦਾ ਹੋਇਆ। ਹੁਣ ਅਸੀਂ ਇਹਨਾਂ ਦੀਆਂ ਤਕਨੀਕਾਂ ਮਗਰ ਲੱਗ ਕੇ ਕਿੰਨਾ ਕੁ ਚਿਰ ਖੂਹ 'ਚ ਡਿੱਗੀ ਜਾਵਾਂਗੇ? ਹੁਣ ਤੁਸੀਂ ਦੇਖਿਆ ਵੀ ਮਹੀਨਾ ਪਹਿਲਾਂ ਪਰਾਲੀ ਸੀ ਖੇਤਾਂ ਦੇ ਵਿੱਚ, ਝੋਨੇ ਦੀ ਕਟਾਈ ਹੋ ਗਈ, ਪਰਾਲੀ ਆ ਗਈ। ਇਹੀ ਮਹਿਕਮਾ, ਖੇਤੀਬਾੜੀ ਮਹਿਕਮਾ, ਪੁਲਿਸ ਪ੍ਰਸ਼ਾਸਨ, ਮਾਲ ਮਹਿਕਮਾ, ਸਾਰੀ ਜੁੰਡਲੀ ਇਕੱਠੀ ਹੋ ਕੇ ਧਾੜਾਂ ਦੀਆਂ ਧਾੜਾਂ ਖੇਤਾਂ ਦੇ ਵਿੱਚ ਕਿਸਾਨਾਂ ਦੇ ਫਿਰਦੇ ਸੀ, ਪਰਾਲੀ ਨੂੰ ਅੱਗ ਨਹੀਂ ਲਾਉਣ ਦੇਣੀ, ਅਸੀਂ ਪਰਚੇ ਕਰ ਦਿਆਂਗੇ, ਅਸੀਂ ਸਾਨੂੰ ਜੇਲ੍ਹਾਂ 'ਚ ਡੱਕ ਦਿਆਂਗੇ। ਸਾਡਾ ਗੁਆਂਢ ਪਿੰਡ ਹੈ ਕੋਠਾ ਗੁਰੂ ਕਾ, ਉੱਥੇ ਇੱਕ ਗਰੀਬ ਕਿਸਾਨ ਸੱਤ ਕਨਾਲਾਂ ਦਾ ਮਾਲਕ ਪਰਾਲੀ ਨੂੰ ਅੱਗ ਲਾ ਰਿਹਾ ਸੀ। ਏਡੀਸੀ ਸਾਹਿਬ ਇੱਥੋਂ ਦੇ ਬਠਿੰਡੇ ਦੇ ਔਰ ਸਾਰਾ ਅਮਲਾ ਫੈਲਾ ਚੜ੍ਹ ਕੇ ਉਹਦੇ ਤੇ ਜਾ ਵੜਿਆ। ਉਹ ਡਿਪਰੈਸ਼ਨ ਦੇ ਤੌਰ ਤੇ ਇੰਨਾ ਮਤਲਬ ਪ੍ਰਭਾਵਿਤ ਹੋ ਗਿਆ, ਬੰਦੇ ਨੇ ਜਾ ਕੇ ਸੁਸਾਈਡ ਕਰ ਲਿਆ। ਇਹ ਹਾਲਾਤ ਬਣਾਤੇ ਉਦੋਂ ਇਹਨਾਂ ਨੇ, ਪਰਾਲੀ ਨੂੰ ਅੱਗ ਨਾ ਲਾਇਓ। ਕਿਸਾਨਾਂ ਨੇ ਨਹੀਂ ਲਾਈ, ਡਰਦਿਆਂ ਨੇ ਬਹੁਤਿਆਂ ਨੇ। ਹੁਣ ਉਹਨਾਂ ਜਿਨ੍ਹਾਂ ਨੇ ਪਰਾਲੀ ਨੂੰ ਅੱਗ ਨਹੀਂ ਲਾਈ, ਸੁਪਰ ਸੀਡਰ ਨਾ ਬੀਜੀ, ਚੋਪਰ ਨਾ ਬੀਜੀ, ਅੱਜ ਉਹ ਕਣਕਾਂ ਖੇਤਾਂ ਦੇ ਵਿੱਚ ਖੜੀਆਂ, ਬਾਹ ਤੇ ਖੇਤ ਕੁਛ ਕੁਛ ਦੋ ਦੋ ਵੇਰੀ ਇੱਕ ਇੱਕ ਵੇਰੀ ਦਵਾਈਆਂ ਪਾਤੀਆਂ, ਕਿਸਾਨ ਚਿੰਤਤ ਹੈ ਵੀ ਮੇਰੀ ਫਸਲ ਦਾ ਕੀ ਬਣੂਗਾ। ਹੁਣ ਇਹ ਅੱਜ ਇਹਨਾਂ ਨੇ ਸੈਮੀਨਾਰ ਲਾਇਆ, ਉਹ ਸੈਮੀਨਾਰ ਦੇ ਵਿੱਚ ਇਹਨਾਂ ਨੇ ਇਹੋ ਹੀ ਰਿਕਮੈਂਡੇਸ਼ਨ ਕੀਤੀ, ਕਹਿੰਦੇ ਜਿਹਦਾ ਹੱਲ ਇਹ ਹੈ ਵੀ ਦੋ ਲੀਟਰ ਕਲੋਰੋ ਪਾ ਦਿਓ ਜਾਂ ਇਹਦੇ ਤੇ ਕੁਨਲਫਾਸ ਦੀ ਸਪਰੇਅ ਕਰ ਦਿਓ, ਹੋਰ ਵੀ ਦਵਾਈਆਂ ਦੱਸੀਆਂ ਵੀ ਉਹਨਾਂ ਦੀ ਸਪਰੇਅ ਕਰ। ਹੁਣ ਅਸੀਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਵੀ ਤੁਸੀਂ ਕਿਸਾਨ ਨੂੰ ਹਰੇਕ ਥਾਂ ਤੇ ਜਿਹੜਾ ਟਾਰਗੇਟ ਕਰਦੇ ਹੋ ਵੀ ਤੁਸੀਂ ਪੌਣ ਪਾਣੀ ਖਰਾਬ ਕਰਤਾ, ਤੁਸੀਂ ਖਰਚਾ ਕਰਦੇ ਹੋ, ਤੁਸੀਂ ਤਾਂ ਕਰਜ਼ਈ ਹੋ। ਅਸੀਂ ਨਾ ਕਿਸਾਨ ਕਰਜ਼ਈ ਹੈ, ਤੁਹਾਡੀਆਂ ਮਾੜੀਆਂ ਨੀਤੀਆਂ ਕਾਰਨ ਸੁਸਾਈਡ ਕਰ ਰਿਹਾ। ਇਹ ਕਹਿੰਦੇ ਵੀ ਨਹੀਂ, ਤੁਸੀਂ ਖਰਚਾ ਕਰਦੇ ਹੋ। ਹੁਣ ਸਾਨੂੰ ਦੋ ਲੀਟਰ ਕਲੋਰੋ ਅੱਜ ਜੰਮਦੀ ਫਸਲ ਦੇ ਵਿੱਚ ਪਾ ਕੇ ਕੀ ਸਾਨੂੰ ਤੁਸੀਂ ਮਾਲਾ ਮਾਲ ਕਰਨਾ ਹੈ, ਸਾਡਾ ਖਰਚਾ ਘਟਾਉਣਾ ਹੈ, ਕਿ ਇੱਥੋਂ ਦੀ ਜਿਹੜੀ ਖੁਰਾਕ ਹੈ, ਕਣਕ ਹੈ ਜਿਹੜੀ ਖਾਣੀ ਹੈ ਲੋਕਾਂ ਨੇ, ਉਹਨੂੰ ਕੋਈ ਤੁਸੀਂ ਸੰਤੁਲਿਤ ਖੁਰਾਕ 'ਚ ਬਦਲਣਾ ਹੈ? ਕੀ ਰਿਜ਼ਲਟ ਹੈ ਇਹਦਾ? ਅਸੀਂ ਇਸ ਕਰਕੇ ਇਕੱਠੇ ਹੋਏ ਹਾਂ ਵੀ ਪਰਾਲੀ ਤੁਸੀਂ ਹੋ ਹੱਲੇ ਮਚਾਤੇ, ਕਿਸਾਨ ਤਾਂ ਪੋਲਿਊਸ਼ਨ ਹੀ ਸਾਰਾ ਪੰਜ ਪਰਸੈਂਟ ਕਰ ਰਿਹਾ, ਤੇ ਤੁਸੀਂ ਹੋ ਹੱਲੇ ਮਚਾਤੇ ਜੀ, ਤੁਸੀਂ ਪੋਲਿਊਸ਼ਨ ਕਰਦੇ ਹੋ, ਪੋਲਿਊਸ਼ਨ ਕਰਦੇ ਹੋ। ਦਿੱਲੀ ਵਾਲਿਆਂ ਨੇ ਹੋ ਹੱਲੇ ਮਚਾਤੇ, ਤੁਸੀਂ ਪੋਲਿਊਸ਼ਨ ਕਰਦੇ ਹੋ। ਆਉਣ ਦਿੱਲੀ ਦੇ ਵਿੱਚ ਪੋਲਿਊਸ਼ਨ ਹਲੇ ਵੀ ਹੈ, ਹੁਣ ਤਾਂ ਧੂੰਆਂ ਹੈ ਨਹੀਂ ਪੰਜਾਬ ਦੇ ਵਿੱਚ, ਹਲੇ ਵੀ ਓਨਾ ਹੀ ਹੈ। ਜਾਣੇ ਕੀ ਹੈ, ਮਜਬੂਰ ਕੀਤਾ ਕਿਸਾਨ ਨੂੰ ਵੀ ਤੁਸੀਂ ਮਹਿੰਗਾ ਟਰੈਕਟਰ ਕੰਪਨੀਆਂ ਤੋਂ ਖਰੀਦੋ, ਤੁਸੀਂ ਮਹਿੰਗੀ ਮਸ਼ੀਨਰੀ ਉਹਦੇ ਵਿੱਚ ਸੁਪਰ ਸੀਡਰ, ਚੌਪਰ, ਬੇਲਰ ਮਹਿੰਗੇ ਉਹ ਖਰੀਦੋ ਕੰਪਨੀਆਂ ਤੋਂ, ਪਰਾਲੀ ਨੂੰ ਅੱਗ ਨਾ ਲਿਆਇਓ। ਡਰਦੇ ਕਿਸਾਨਾਂ ਨੇ ਮਜਬੂਰੀ ਬਸ ਲਿਆ ਲਿਆ ਕੇ ਕਰੋੜਾਂ ਰੁਪਈਆ, ਅਰਬਾਂ ਰੁਪਈਆਂ ਦਾ ਜਿਹੜਾ ਸੰਦ ਸੰਦੇੜਾ ਸੀ, ਲੋਹਾ ਸੀ, ਲਿਆ ਕੇ ਘਰੇ ਖੜਾ ਲਿਆ। ਫਿਰ ਅਸੀਂ ਪੁੱਛਣਾ ਚਾਹੁੰਦੇ, ਤੁਸੀਂ ਖਰਚਾ ਕਿਸਾਨ ਦਾ ਘਟਾਤਾ ਘਟਾਤਾ ਕਿ ਵਧਾਤਾ? ਸਾਨੂੰ ਜਵਾਬ ਦਿਓ। ਹੁਣ ਉਹਦੇ ਵਿੱਚ ਜਿਹੜੇ ਉਹਦੇ ਰਿਜ਼ਲਟ ਆਏ, ਕਣਕਾਂ ਪ੍ਰਭਾਵਿਤ ਹੋ ਗਈਆਂ। ਹੁਣ ਤੁਸੀਂ ਦੋ ਦੋ ਲੀਟਰ ਕਲੋਰੋ ਪਾਰੋ, ਕੁਨਲ ਪਾ ਛਿੜਕਣ ਲੱਗ ਜੋ ਜੰਮਦੀਆਂ ਤੇ। ਹੁਣ ਉਹ ਤੁਹਾਨੂੰ ਦੱਸੋ ਵੀ ਉਹ ਜਿਹੜੀ ਕਣਕ ਲੋਕਾਂ ਨੇ ਖਾਣੀ ਹੈ, ਕਿ ਉਹ ਖਾਣ ਯੋਗ ਹੈ?
ਨਹੀਂ, ਤੁਹਾਡੀ ਗੱਲ ਵਿੱਚ ਘਣੀਆਂ ਸਾਹਿਬ ਵਿੱਚ ਆ ਵੀ ਜਿਹੜੇ ਕਲੋਰੋ ਵੀ ਕੀਤੀ ਆ, ਉੱਥੇ ਕੋਈ ਛੁੱਟੀ ਸੁੰਡੀ ਘਟੀ ਆ?
ਨਹੀਂ, ਵੇਖੋ, ਕੰਟਰੋਲ ਜ਼ਰੂਰ ਹੋਣੀ ਹੈ।
ਕਈ ਥਾਂ ਤਾਂ ਕਰੀ ਹੋਣੀ ਆ।
ਦਵਾਈ ਕਰੂਗੀ ਕਿ ਕੁਛ ਨਾ ਕੁਛ ਤਾਂ ਕਰੂ, ਨਾ ਬਾਹਲਾ ਕਰੂ, ਥੋੜਾ ਕਰੂਗੀ, ਨੁਕਸਾਨ ਤਾਂ ਹੋਊਗਾ ਨਾ। ਵੱਡਾ ਨੁਕਸਾਨ ਤਾਂ ਹੈ ਨਾ, ਸਾਡੀ ਆਰਥਿਕਤਾ, ਸਾਡੀ ਜੇਬ ਤੇ ਬੋਝ ਪੈ ਗਿਆ ਨਾ।
ਇੱਕ ਪਾਸੇ ਸਰਕਾਰ ਕਹਿ ਰਹੀ ਹੈ ਵੀ ਤੁਸੀਂ ਸਪਰੇਆਂ ਜ਼ਹਿਰੀਲੀਆਂ ਕਰੋ ਨਾ, ਤੇ ਖੁਦ ਇਹਨਾਂ ਦੇ ਜਿਹੜੇ ਖੇਤੀਬਾੜੀ ਦੇ ਅਫਸਰ ਹੈ, ਡਾਕਟਰ ਮਾਹਰ ਹੈ, ਉਹ ਤੁਹਾਨੂੰ ਜਾਣੀ ਕਿ ਕਲੋਰੋ ਛਿੜਕਣ ਲਈ ਕਹਿ ਰਹੇ ਆ ਵੀ ਛਿੜਕੋ। ਇਹ ਸਰਕਾਰ ਜਾਂਦੀ ਕਿੱਧਰੋਂ ਦਿਸ ਰਹੀ ਆਪਾਂ ਨੂੰ?
ਸਵਾਲ ਤਾਂ ਇਹੀ ਵੱਡਾ ਹੈ ਨਾ, ਸਵਾਲ ਤਾਂ ਇਹੀ ਵੱਡਾ ਵੀ ਇੱਕ ਪਾਸੇ ਸਾਨੂੰ ਟਾਰਗੇਟ ਕਰੀ ਜਾਣਾ, ਤੁਸੀਂ ਮਾੜਾ ਕਰਦੇ ਹੋ, ਤੁਸੀਂ ਪਰਾਲੀ ਨੂੰ ਅੱਗ ਲਾ ਕੇ ਮਾੜਾ ਕਰਦੇ ਹੋ, ਅਸੀਂ ਨਹੀਂ ਲਾਈ ਬਈ, ਨੱਪ ਲਈ ਥੱਲੇ। ਹੁਣ ਅੱਜ ਜਿਹੜੀ ਤੁਸੀਂ ਜੰਮਦੀ ਕਣਕ ਦੇ ਵਿੱਚ ਕਲੋਰੋ, ਕੁਨਲਫਾਸ, ਹੋਰ ਦਵਾਈਆਂ ਪਵਾਈ ਜਾਂਦੇ ਹੋ, ਕੀ ਇਹ ਹੁਣ ਸੰਤੁਲਿਤ ਖੁਰਾਕ ਬਣ ਜੂ? ਕੀ ਇਹ ਲੋਕਾਂ ਦੇ ਖਾਣ ਯੋਗ ਰਹਿ ਜੂਗੀ? ਕੀ ਕਿਸਾਨ ਦਾ ਖਰਚਾ ਘਟ ਗਿਆ? ਹੁਣ ਇਹਦਾ ਜ਼ਿੰਮੇਵਾਰ ਕੌਣ ਹੈ? ਹੁਣ ਕਿਸਾਨ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ। ਹੁਣ ਇਹਨਾਂ ਦਾ ਜਵਾਬ ਕੀ ਹੈ? ਕਹਿੰਦੇ ਜੀ ਮੌਸਮ ਗਰਮ ਹੈ ਤਾਂ ਕਰਕੇ ਸੁੰਡੀ ਹੈ।
ਅੱਛਾ,
ਹੁਣ ਦੱਸੋ, ਅਸੀਂ ਉਸ ਖੇਤ 'ਚ ਲੈ ਜਾਂਦੇ ਇਹਨਾਂ ਨੂੰ ਜਿਹੜੇ ਖੇਤ ਦੇ ਵਿੱਚ ਕਿਸਾਨ ਨੇ ਅੱਗ ਲਾ ਕੇ ਕਣਕ ਬੀਜੀ ਹੈ, ਉੱਥੇ ਹਾਲਾਤ ਵੇਖ ਲਓ ਕਣਕ ਕੀ ਹੈ, ਤੇ ਜਿਹੜੇ ਕਿਸਾਨ 'ਚ ਪਰਾਲੀ ਥੱਲੇ ਨੱਪ ਕੇ ਕਣਕ ਬੀਜੀ, ਉਸ ਖੇਤ ਦੇ ਹਾਲਾਤ ਵੇਖ ਲਓ ਕੀ ਹੈ। ਇਹ ਸਾਰਾ ਗੱਲ ਕੀ ਹੈ ਵੀ ਜਦੋਂ ਕੋਈ ਸਮੱਸਿਆ ਆਪ ਜਦੋਂ ਮੋਰੀਆਂ ਲੱਭ ਲੈਂਦੇ, ਉੱਥੋਂ ਦੀ ਨਿਕਲ ਕੇ ਭੱਜਣ ਦੀ ਕੋਸ਼ਿਸ਼ ਕਰਦੇ ਆ। ਅਸੀਂ ਇਹਨਾਂ ਦੇ ਮਗਰ ਲੱਗ ਕੇ ਬਹੁਤ ਵੱਡੇ ਨੁਕਸਾਨ।
ਕਿਸਾਨ ਤਾਂ ਪੀ ਐਚ ਡੀ ਨਹੀਂ ਕਰੀ ਹੋਈ, ਕਿਸਾਨ ਤਾਂ ਇੱਕ ਅਨਪੜ੍ਹ ਆ ਨਾ ਜੇ ਆਪਾਂ ਗੱਲ ਕਰੀਏ। ਇਹ ਤਾਂ ਕਹਿੰਦੇ ਸੀ ਡਾਕਟਰ ਪੀ ਐਚ ਡੀ ਕਰੀ ਹੋਈ ਹੈ ਸਾਡੀ।
ਵੇਖੋ, ਕਿਸਾਨ ਬਿਲਕੁਲ ਅਨਪੜ੍ਹ ਹੈ, ਹਨਾ, ਪਰ ਇਹ ਗੱਲ ਜ਼ਰੂਰ ਦਾਅਵੇ ਨਾਲ ਕਹਾਂਗੇ, ਇਹਨਾਂ ਦੀ ਭਲਾ ਪੀ ਐਚ ਡੀ ਕਰੀਏ, ਤਜਰਬਾ ਕਿਸਾਨ ਦਾ ਹੀ ਹੈ। ਕਿਸਾਨ ਨੇ ਜੜ ਤੱਕ ਜਾਣਾ ਹੈ, ਖੇਤ ਦੇ ਵਿੱਚ ਮਿੱਟੀ ਨਾਲ ਮਿੱਟੀ ਹੋਣਾ, ਉਹਦਾ ਮਿੱਟੀ ਨਾਲ ਪਿਆਰ ਹੈ, ਉਹਦਾ ਪਾਣੀ ਨਾਲ ਪਿਆਰ ਹੈ, ਉਹ ਹਰ ਤਕਨੀਕ ਦਾ ਮਾਹਰ ਹੈ ਖੇਤੀ ਦੀ ਦਾ। ਇਹਨਾਂ ਕੋਲੇ ਕੁਛ ਨਹੀਂ। ਇਹਨਾਂ ਨੇ ਤੁਹਾਨੂੰ ਦੱਸਿਆ ਵੀ ਉੱਨੀ ਸੌ ਸੱਠਵੇਂ ਸੱਠਵੇਂ ਤੋਂ ਲੱਗੇ ਇਹ, ਤੇ ਹਾਲਾਤ ਕੀ ਬਣਾਏ ਇਹਨਾਂ ਦੀ ਤਕਨੀਕ ਨੇ ਖੇਤੀ ਦੇ। ਤੇ ਜਿਹੜੀ ਸਾਡੀ ਕਿਸਾਨ ਬੇਸ਼ੱਕ ਅਨਪੜ੍ਹ ਸੀ, ਅਨਪੜ੍ਹ ਦੇ ਹੁੰਦੇ ਉਹਦੀ ਖੁਰਾਕ ਕੀ ਸੀ? ਉਹ ਖੁਰਾਕ ਖਾ ਕੇ ਕਿਸਾਨ ਸਾਡੇ ਦਾਦੇ ਸੀ ਜਿਹੜੇ, ਉਹ ਕੀ ਕਰਦੇ ਹੁੰਦੇ ਸੀ? ਵੱਡੇ ਵੱਡੇ ਵਜਨ ਬਾਹਾਂ ਤੇ ਚੋ ਦਾਣਿਆਂ ਦੀਆਂ ਭਰੀਆਂ ਤੋਲ ਜਿਹੜੀਆਂ ਬੋਰੀਆਂ ਹੁੰਦੀਆਂ ਸੀ, ਉਹ ਪਿੜਾਂ ਦੇ ਵਿੱਚ ਤੋਲੇ ਵਾਲੇ ਕੱਢਦੇ ਹੁੰਦੇ ਸੀ, ਪਿੜਾਂ ਦੇ ਵਿੱਚ ਘੁਲਣ ਲੱਗ ਜਾਂਦੇ ਸੀ। ਦੇਸੀ ਖੁਰਾਕਾਂ ਸੀ, ਪਸ਼ੂਆਂ ਦੇ ਥਣਾਂ ਦੇ ਵਿੱਚੋਂ ਅੰਮ੍ਰਿਤ ਡਿੱਗਦਾ ਸੀ, ਦੇਸੀ ਖੁਰਾਕਾਂ ਸੀ। ਉਹ ਸਾਡੀਆਂ ਅਨਪੜ੍ਹਤਾ ਦੀ ਖੇਤੀ ਸੀ। ਐ ਇਹਨਾਂ ਦੀਆਂ ਪੀ ਐਚ ਡੀ ਦੀਆਂ ਡਿਗਰੀਆਂ ਆ, ਆ ਜਿਹੜੇ ਤਜਰਬੇ ਆਏ ਵੇ ਆ, ਜਿਹੜੇ ਰਿਜ਼ਲਟ ਆਏ ਆ ਤੁਹਾਡੇ ਸਾਹਮਣੇ, ਆ ਟ੍ਰੇਨਾਂ ਭਰੀਆਂ ਜਾਂਦੀਆਂ ਨਾ ਬੀਕਾਨੇਰ ਨੂੰ, ਲੁਧਿਆਣੇ ਨੂੰ, ਚੰਡੀਗੜ੍ਹ ਨੂੰ ਬੱਸਾਂ ਭਰੀਆਂ ਜਾਂਦੀਆਂ, ਇਹ ਇਹਨਾਂ ਦੀ ਪੀ ਐਚ ਡੀ ਦੇ ਰੰਗ ਲਾਏ ਹੋਏ ਨੇ। ਅਸੀਂ ਭਲਾ ਅਨਪੜ੍ਹ ਹੈ, ਸਾਡੇ ਦਾਦੇ ਅਨਪੜ੍ਹ ਸੀ, ਪਰ ਸਾਡੇ ਖੇਤਾਂ ਦੇ ਵਿੱਚੋਂ ਅੰਮ੍ਰਿਤ ਪੈਦਾ ਹੁੰਦਾ ਸੀ। ਇਹਨਾਂ ਲੋਕਾਂ ਨੂੰ ਉਹ ਬਰਦਾਸ਼ਤ ਨਹੀਂ ਹੋਇਆ। ਅੱਜ ਸਿੱਧੇ ਦੇ ਸਿੱਧੇ ਸਿੱਧ ਹੁੰਦਾ ਕਿ ਸਾਡੀ ਪੀਏਯੂ ਲੁਧਿਆਣਾ ਔਰ ਉਹਨਾਂ ਦੇ ਸਾਰੇ ਜਿਹੜਾ ਅਮਲਾ ਫੈਲਾ, ਇਹ ਸਾਰੇ ਕੰਪਨੀਆਂ ਦੇ ਮੂਹਰੇ ਜਿਹੜੇ ਹੈਗੇ ਆ ਗੋਡੇ ਟੇਕੇ ਹੋਏ ਆ, ਉਹਨਾਂ ਨੂੰ ਪ੍ਰੋਫਿਟ ਦਿਵਾਉਣ ਤੇ ਤੁਲੇ ਹੋਏ ਆ। ਵੱਡੀਆਂ ਮਸ਼ੀਨਰੀਆਂ ਲੈ ਲਓ, ਵੱਡੇ ਟਰੈਕਟਰ ਲੈ ਲਓ, ਕੰਪਨੀਆਂ ਕੰਪਨੀਆਂ ਨੂੰ ਪ੍ਰੋਫਿਟ ਦਵਾਇਆ। ਹੁਣ ਉਹਦੇ ਚੋਂ ਜਿਹੜੇ ਰਿਜ਼ਲਟ ਮਾੜੇ ਆ ਗਏ ਕਣਕ ਦੇ, ਹੁਣ ਤੁਸੀਂ ਕੰਪਨੀਆਂ ਤੋਂ ਲੈ ਕੇ ਸਪਰੇਆਂ ਪਾਉਣ ਲੱਗ ਜਾਓ, ਦਵਾਈਆਂ ਪਾਉਣ ਲੱਗ ਜਾਓ।
ਕਿਸਾਨ ਕਿਉਂ ਨਹੀਂ ਜਾਗਰੂਕ ਹੁੰਦਾ? ਕਿਸਾਨ ਨੂੰ ਪਤਾ ਹੈ ਵੀ ਜਿਹੜੀ ਸਰਕਾਰ ਹੈ ਵੱਡੇ ਘਰਾਣਿਆਂ ਪੱਖੀ ਹੈ, ਕਿਸਾਨ ਦਾ ਹਰੇਕ ਥਾਂ 'ਤੇ ਗਲਾ ਘੁੱਟਿਆ ਜਾ ਰਿਹਾ। ਕਿਸਾਨ ਨੂੰ ਜਾਣੀ ਕਿ ਆਪਣੇ ਆਪ ਹੀ ਕੁਝ ਸਮਝਣ ਦੀ ਲੋੜ ਹੈ।
ਵੇਖੋ, ਬਿਲਕੁਲ ਇਹ ਸਾਡੇ 'ਚ ਅਨਪੜ੍ਹਤਾ ਮੈਂ
ਮੇਰਾ ਪਰ ਆਪਾਂ ਸਰਕਾਰਾਂ ਨੂੰ ਦੋਸ਼ ਵੀ ਨਾ ਦੇਈਏ। ਜੇ ਆਪਾਂ ਗੱਲ ਕਰੀਏ ਵੀ ਸਰਕਾਰ ਐਂ ਕਰਦੀ ਹੈ, ਸਰਕਾਰ ਘਰੇ ਆ ਕੇ ਇਹ ਨਹੀਂ ਕਹਿੰਦੀ ਕਿਸਾਨ ਨੂੰ ਤੁਸੀਂ ਵੱਡਾ ਟਰੈਕਟਰ ਲਓ। ਅੱਜ ਤੋਂ ਜਾਣੀ ਕਿ ਪਹਿਲਾਂ ਜਿਹੜੇ ਛੋਟੇ ਕਿਸਾਨ ਸੀ ਉਹਨਾਂ ਕੋਲੇ ਵੀ ਉਹੀ ਟਰੈਕਟਰ ਹੁੰਦਾ ਸੀ, ਜਿਹੜੇ ਵੱਡੇ ਕਿਸਾਨ ਸੀ ਉਹਨਾਂ ਕੋਲੇ। ਜੇ ਹੁਣ ਵੇਖੇ ਛੋਟੇ ਕਿਸਾਨ ਕੋਲੇ ਵੱਡਾ ਟਰੈਕਟਰ ਆ ਤੇ ਵੱਡੇ ਕਿਸਾਨ ਕੋਲੇ ਛੋਟਾ।
ਨਹੀਂ, ਇਹ ਗੱਲ ਇਹ ਹੁੰਦੀ ਹੈ, ਇਹ ਕਿਸੇ ਹੱਦ ਤੱਕ ਜੇ ਆਪਾਂ ਦੇਖੀਏ ਨਾ, ਨਿਰਾ ਪੂਰਾ ਕਿਸਾਨ ਨਹੀਂ ਜ਼ਿੰਮੇਵਾਰ ਹੈ, ਇਹ ਹਾਲਾਤ ਬਣਾ ਦਿੱਤੇ ਜਾਂਦੇ। ਹੁਣ ਆਹ ਜਿਹੜਾ ਪਰਾਲੀ ਵਾਲਾ ਹਾਲਾਤ ਬਣਾਇਆ ਜਾ ਰਿਹਾ, ਇਹ ਕਿਸਾਨ ਨੂੰ ਮਜਬੂਰ ਹੀ ਕੀਤਾ ਜਾ ਰਿਹਾ, ਵੱਡਾ ਟਰੈਕਟਰ ਲੈ, ਵੱਡੇ ਸੰਦ ਲੈ। ਤੇ ਜੇ ਅਸੀਂ ਆਨੇ ਵੀ ਇਹਦਾ ਹੱਲ ਹੀ ਇੱਕੋ ਹੈ ਵੀ ਤੁਸੀਂ ਝੋਨੇ ਨੂੰ ਬੈਨ ਨਾ, ਇਹਦੀ ਤਰੀਕ ਨਾ ਬਾਉਂਡ ਕਰੋ ਵੀ ਇਹਨੂੰ ਪੰਦਰਾਂ ਦਿਨ ਤੁਸੀਂ ਲੇਟ ਕਰ ਦਿੰਦੇ ਹੋ। ਇਹ ਚਾਲੀਆਂ ਸਾਲਾਂ ਦਾ ਝੋਨਾ ਪੰਜਾਬ ਦੀ ਧਰਤੀ ਤੇ ਲੱਗਦਾ ਹੈ, ਉਦੋਂ ਕਿੱਥੇ ਸੀ ਧੂੰਆਂ, ਕਿੱਥੇ ਸੀ ਪਰਾਲੀ, ਕਿਸੇ ਨੂੰ ਨਹੀਂ ਦਿਸੀਗੀ। ਜਿਵੇਂ ਜਿਵੇਂ ਤੁਸੀਂ ਝੋਨੇ ਦੀ ਲਵਾਈ ਬਿਜਾਈ ਲੇਟ ਕਰਦੇ ਹੋ, ਮੌਸਮ ਠੰਡਾ ਹੋ ਜਾਣਾ ਪੱਕੂ ਸਿਆਲ 'ਚ ਜਾ ਕੇ, ਉਦੋਂ ਫਿਰ ਕੀ ਹੈ, ਸਾਰਾ ਕੁਝ ਇਹਦੀ ਨਮੀ ਵੀ ਨਹੀਂ ਆਊਗੀ, ਪਰਾਲੀ ਦਾ ਵੀ ਧੂੰਆਂ ਹੋਊਗਾ। ਤੇ ਫਿਰ ਉਹ ਸਮੇਂ ਦੇ ਹਾਲਾਤ ਕਿਸਾਨ ਨੂੰ ਜਿਹੜੀ ਲਾਈਨਾਂ ਨੂੰ ਅੱਗ ਲਾਉਣ ਦੀ ਕੋਈ ਇਜਾਜ਼ਤ ਹੋਵੇ ਤੇ ਸਮੇਂ ਸਿਰ ਕਣਕ ਬੀਜੀ ਜਾਵੇ, ਅੱਜ ਤੋਂ ਦਸ ਦਿਨ ਜਾਂ ਮਹੀਨਾ ਵੀਹ ਦਿਨ ਪਹਿਲਾਂ ਬੀਜੀ ਹੋਵੇ ਤਾਂ ਉਹ ਕਣਕਾਂ ਦਾ ਕੁਛ ਨਾ ਟਿਕਾ ਹੋ ਸਕਦਾ। ਹੁੰਦਾ ਆਇਆ ਇਹ ਸਾਰਾ ਕੁਛ, ਇਹ ਕਿਸਾਨ ਨਹੀਂ ਜ਼ਿੰਮੇਵਾਰ ਹੈ, ਕਿਸਾਨ ਨੂੰ ਹਾਲਾਤ ਬਣਾ ਦਿੱਤੇ ਜਾਂਦੇ। ਹੁਣ ਇਹ ਵੀ ਕਹੋਗੇ ਵੀ ਦਵਾਈਆਂ ਕਿਉਂ ਪਾਉਂਦੇ ਹੋ ਕਣਕਾਂ ਦੇ ਵਿੱਚ, ਹੁਣ ਕਿਸਾਨ ਦਾ ਸ਼ੌਂਕ ਥੋੜ੍ਹਾ ਹੈ, ਇਹਨਾਂ ਦੇ ਹਾਲਾਤ ਬਣਾਏ ਵੇ ਆ, ਕਰਨਾ ਪੈਂਦਾ।
ਇੱਕ ਪਾਸੇ ਘਣੀਆਂ ਸਾਹਿਬ ਇਹ ਵੀ ਗੱਲ ਹੈ ਵੀ ਜੇਕਰ ਕਿਸਾਨ ਕਹਿੰਦੇ ਆ ਵੀ ਜਦੋਂ ਪਰਾਲੀ ਨੂੰ ਅੱਗ ਲਾਉਣੀ ਸੀ ਇਹਨਾਂ ਕੋਲੇ ਜਾਣੀ ਕਿ ਸਾਰੇ ਅਫਸਰ ਫਰੀ ਸੀ, S H O, D C, ਤਹਿਸੀਲਦਾਰ, ਜਾਣੀ ਕਿ ਸਾਰੇ ਪਿੰਡਾਂ ਦੇ ਵਿੱਚ ਜਿੱਥੇ ਵੀ ਅੱਗ ਲੱਗਦੀ ਕਿਸਾਨ ਉੱਥੇ ਪਹੁੰਚ ਜਾਂਦੇ ਸੀ। ਪਰ ਇਹਨਾਂ ਦੇ ਹੁਣ ਖੇਤੀਬਾੜੀ ਦੇ ਜਿਹੜੇ ਅਫਸਰ ਮਾਹਰ ਹੈ ਉਹ ਕਿੱਥੇ ਹੁਣ? ਪਰ ਜੇ ਉਹ ਕਰ ਉਹ ਪਿੰਡਾਂ ਦੇ ਵਿੱਚ ਆਉਣ ਪਏ, ਹੁਣ ਤੁਹਾਡੀਆਂ ਜਥੇਬੰਦੀਆਂ ਇਦਾਂ ਹੀ ਘਰਾ ਕਰਨ ਲੱਗ ਪਈਆਂ ਤੇ ਫਿਰ ਇਹ ਆਉਣਾ ਬੰਦ ਕਰ ਦੇਣਗੇ ਪਿੰਡਾਂ 'ਚ।
ਮੈਂ ਮੈਂ ਉਹੀ ਗੱਲ ਕਰਦਾ ਨਾ ਵੀ ਡੂਢ ਮਹੀਨਾ ਪਹਿਲਾਂ ਧਾੜਾਂ ਦੀਆਂ ਧਾੜਾਂ ਮਹਿਕਮੇ ਦੀਆਂ ਪ੍ਰਸ਼ਾਸਨ ਦੀਆਂ ਫਿਰਦੀਆਂ ਸੀ, ਜਦੋਂ ਲੋਕਾਂ ਤੇ ਕਾਰਵਾਈਆਂ ਕਰਨੀਆਂ ਸੀ। ਮੇਰੇ ਗੁਆਂਢ ਕਿਸਾਨ ਇੱਕ ਸੁਸਾਈਡ ਵੀ ਕਰ ਗਿਆ, ਇਹਨਾਂ ਨੇ ਮਾਰਿਆ ਉਹ। ਹੁਣ ਗੱਲ ਹੈ ਵੀ ਜੇ ਇਹਨਾਂ ਨੇ ਸੈਮੀਨਾਰ ਲਾਉਣੇ ਸੀ, ਇਹ ਸੈਮੀਨਾਰ ਅੱਜ ਤੋਂ ਵੀਹ ਦਿਨ ਪਹਿਲਾਂ ਲਾਉਂਦੇ, ਜਦੋਂ ਕਣਕਾਂ ਨੂੰ ਪਾਣੀ ਲੱਗਦਾ ਸੀ ਤੇ ਕਣਕਾਂ ਪ੍ਰਭਾਵਿਤ ਹੋ ਰਹੀਆਂ ਸੀ। ਹੁਣ ਲੋਕਾਂ ਨੇ ਤਾਂ ਦਵਾਈਆਂ ਪਾ ਲਈਆਂ ਇੱਕ ਇੱਕ ਦੋ ਦੋ, ਹੁਣ ਇਹਨਾਂ ਨੇ ਸੈਮੀਨਾਰ ਲਾਇਆ, ਹੁਣ ਵੀ ਲਾਏ ਆ। ਹੁਣ ਇਹ ਮੰਨਣ ਨਾ ਇਹ ਗੱਲ, ਲੋਕਾਂ ਦੇ ਫਾਇਦੇ ਦਾ ਸੈਮੀਨਾਰ ਤਾਂ ਤਾਂ ਮੰਨਾਂਗੇ ਨਾ ਜੇ ਅੱਜ ਇਹ ਸਮੱਸਿਆ ਨੂੰ ਸਮੱਸਿਆ ਕਹਿਣ ਵੀ ਇਹ ਭਾਈ ਪਰਾਲੀ ਚੋਂ ਪੈਦਾ ਹੋਈ ਜੀ, ਪਰਾਲੀ ਚੋਂ ਪੈਦਾ ਹੋ ਰਹੀ ਹੈ।
ਪਹਿਲਾਂ ਪਹਿਲਾਂ ਲਾਉਣਾ ਸੀ
ਅੱਜ ਵੀ ਕੀ ਕਹਿ ਰਹੇ ਆ, ਇਹ ਤਾਂ ਜੀ ਮੌਸਮ ਦਾ ਖਰਾਬਾ ਹੈ।
ਫਿਰ ਜੇ ਇਹਨੂੰ ਇਸ ਸਮੱਸਿਆ ਨੂੰ ਹੋਰ ਮੋਰੀ ਲੰਘ ਕੇ ਇਹ ਕਹਿ ਦੇਣਾ ਵੀ ਇਹ ਤਾਂ ਜੀ ਪਰਾਲੀ ਤੋਂ ਨਹੀਂ ਪੈਦਾ ਹੋਈ, ਮੌਸਮ ਦਾ ਖਰਾਬਾ ਹੈ, ਇਹ ਤਾਂ ਫਿਰ ਅਗਲੇ ਸਾਲ ਫੇਰ ਇਹੀ ਹੋਊਗਾ, ਪਰਾਲੀ ਤੋਂ ਹੋਣੀ ਹੈ। ਤੇ ਫਿਰ ਇਹ ਜੇ ਜਦੋਂ ਇਹਨਾਂ ਨੇ ਸਹੀ ਗੱਲ ਮੰਨਣੀ ਨਹੀਂ, ਫਿਰ ਸੈਮੀਨਾਰ ਲੋਕਾਂ ਦੇ ਫਾਇਦੇ ਦੇ ਥੋੜ੍ਹਾ ਹੈ। ਘਿਰਾਓ ਐਵੇਂ ਨਹੀਂ ਅਸੀਂ ਕਰਦੇਗੇ। ਅੱਗੇ ਅੱਗੇ ਕਿਹੜਾ ਸੈਮੀਨਾਰ ਲਾਉਂਦੇ ਨੇ, ਅਸੀਂ ਕਿੰਨੇ ਘਿਰਾਓ ਕਰਦੇ ਹਾਂ, ਪਰ ਜਿਹੜੀ ਗੱਲ ਕਹਿਣ ਵਾਲੀ ਹੈ ਉਹ ਕਹਾਂਗੇ ਵੀ ਤੁਸੀਂ ਸਾਡੇ ਵਾਸਤੇ ਕੀਤਾ ਕੁਛ ਨਹੀਂ, ਸਾਨੂੰ ਬਰਬਾਦ ਕੀਤਾ ਪੰਜਾਬ ਨੂੰ, ਲੋਕਾਂ ਨੂੰ, ਤੇ ਅੱਜ ਵੀ ਤੁਸੀਂ ਉਸੇ ਰਾਹ ਚੱਲੇ ਹੋਏ ਹੋ।
ਫਿਰ ਇਸ ਹਿਸਾਬ ਨਾਲ ਤਾਂ ਫਿਰ ਕਣਕ ਨੂੰ ਅੱਗ ਲਾ- ਅ, ਪਰਾਲੀ ਨੂੰ ਅੱਗ ਲਾਉਣਾ ਠੀਕ ਹੈ। ਫਿਰ ਫਿਰ ਲਾਹੇਵੰਦ ਇਹੀ ਸਮਝਾਂਗੇ ਆਪਾਂ। ਜੇਕਰ ਤੂੰ ਜਿਹੜੇ ਕਿਸਾਨਾਂ ਨੇ ਪਰਾਲੀ ਨੂੰ ਅੱਗ ਨਹੀਂ ਲਾਈ, ਉੱਥੇ ਤਾਂ ਜਾਣੀ ਕਿ ਸੁੰਡੀ ਪੈ ਗਈ। ਜਿਨ੍ਹਾਂ ਕਿਸਾਨਾਂ ਨੇ ਜਾਣੀ ਕਿ ਪਰਾਲੀ ਨੂੰ ਅੱਗ ਲਾਈ ਆ, ਉੱਥੇ ਕਣਕ ਬਹੁਤ ਵਧੀਆ ਖੜੀ ਆ।
ਉਹ ਦੇਖੋ ਜੀ ਸਾਹਮਣੇ, ਉਹਦਾ ਹੁਣ ਸਾਹਮਣੇ ਪਿਆ ਨਾ, ਜਿੱਥੇ ਪਰਾਲੀ ਨੂੰ ਅੱਗ ਲੱਗੀ ਹੈ ਉੱਥੇ ਸੁੰਡੀ ਬਿਲਕੁਲ ਹੈ ਨਹੀਂ, ਜਿੱਥੇ ਪਰਾਲੀ ਵਿੱਚ ਦੱਬੀ ਹੈ ਉੱਥੇ ਸੁੰਡੀ ਹੈ। ਇਹ ਤਾਂ ਸ਼ਰੇਆਮ ਦਿਸੀ ਜਾਂਦੀ ਲੋਕਾਂ ਨੂੰ। ਲੋਕ ਵੀ ਜਿੱਥੋਂ ਮਰਜ਼ੀ ਜਿਹੜੇ ਆਮ ਕਿਸਾਨ ਤੋਂ ਪੁੱਛ ਲਓ ਨਾ ਵੀ ਜਿਹਨੇ ਅੱਗ ਲਾਈ ਆ ਉਹਦੇ ਸੁੰਡੀ ਹੈ ਨਹੀਂ, ਪਰ ਇਹ ਮੰਨਣ ਨੂੰ ਤਿਆਰ ਨਹੀਂ। ਪਰ ਜਿਹੜੀ ਕਹਿੰਦੇ ਜ਼ਹਿਰ ਪਾਓ, ਕਲੋਰੋ ਪਾਓ, ਇੱਕ ਪਾਸਾ ਕਹਿੰਦੇ ਕਿਸਾਨਾਂ ਨੇ ਜ਼ਹਿਰਾਂ ਪਾ ਕੇ ਮਿੱਤਰ ਕੀੜੇ ਮਾਰਤੇ, ਤੇ ਹੁਣ ਮਿੱਤਰ ਕੀੜੇ ਜਿਉਂਦੇ ਰਹਿ ਜਾਣਗੇ ਜੇ ਜੇ ਕਹਿੰਦੇ ਦੋ ਲੀਟਰ ਕਲੋਰੋ ਪਾ ਦਿਓ।
ਜੇ ਜੇ- ਜੇ ਜੇ ਕਿਸਾਨ ਅੱਗ ਲਾਉਂਦਾ, ਉਦੋਂ ਕਹਿੰਦੇ ਮਿੱਤਰ ਕੀੜੇ ਮਾਰਤੇ ਤੁਸੀਂ, ਤੇ ਹੁਣ ਨਹੀਂ ਮਿੱਤਰ ਕੀੜੇ ਮਾਰਦੇ?
ਨਹੀਂ, ਉਹ ਉਹ ਤਾਂ ਕਹਿੰਦੇ ਵੀ ਅੱਗ ਨਾਲ ਵੀ ਮਰਦੇ ਤੇ ਸਪਰੇਅ ਨਾਲ ਵੀ ਮਰਦੇ ਆ, ਇਹ ਵੀ ਕਹਿੰਦੇ ਆ, ਪਰ ਅੱਜ ਸਪਰੇਅ ਆਪ ਪਾ ਰਹੇ ਆ। ਜਿਹੜੇ ਕਹਿੰਦੇ ਧਰਤੀ ਦੇ ਵਿੱਚ ਇਹਨਾਂ ਨੇ ਜ਼ਹਿਰਾਂ ਪਾਤੀਆਂ, ਸਾਡਾ ਪਾਣੀ ਗੰਧਲਾ ਕਰਤਾ, ਜ਼ਹਿਰਾਂ ਜਾਵੜੀਆਂ ਥੱਲੇ ਧਰਤੀ ਦੇ ਵੀ ਉਹ ਉੱਗਣ ਯੋਗ ਛੱਡੀ ਨਹੀਂ ਸ਼ਕਤੀ ਇਹਨਾਂ ਨੇ, ਕਿਸਾਨਾਂ ਨੇ ਜ਼ਹਿਰ ਬਾਹਲੀ ਪਾਤੀ, ਪਰ ਦਿੱਤੀ ਤਾਂ ਇਹਨਾਂ ਨੇ ਹੈ ਨਾ। ਜਿਹੜੇ ਪਹਿਲਾਂ ਮੇਰੇ ਸਾਥੀ ਨੇ ਦੱਸਿਆ ਹੈ ਵੀ ਉੱਨੀ ਸੌ ਛਿਆਹਠ ਤੋਂ ਲੈ ਕੇ ਜਦੋਂ ਇਹ ਖੇਤੀਬਾੜੀ ਯੂਨੀਵਰਸਿਟੀ ਆਈ ਹੈ, ਜਦੋਂ ਇਹਨਾਂ ਨੇ ਹਰੀ ਕ੍ਰਾਂਤੀ ਲੈ ਕੇ ਆਈ, ਤਾਂ ਹੁਣ ਸਾਡੇ ਤਾਂ ਕਾਲੀ ਕ੍ਰਾਂਤੀ ਸਿੱਧ ਹੋਈ ਹੈ। ਕਿਸਾਨਾਂ ਵਾਸਤੇ ਕਾਲੀ ਕ੍ਰਾਂਤੀ ਸਿੱਧ ਹੋਈ ਹੈ। ਜਿਹੜੇ ਸਾਡੇ ਅੱਜ ਘਰਾਂ ਦੇ ਵਿੱਚ, ਹਰੇਕ ਘਰ ਦੇ ਵਿੱਚ ਕੈਂਸਰ ਦਾ, ਕਾਲੇ ਪੀਲੀਏ ਦਾ ਮਰੀਜ਼ ਪਿਆ, ਉਹ ਇਹਨਾਂ ਦੀ ਦੇਣ ਹੈ।
ਇਹ ਕਣਕ ਤੁਹਾਡੀ ਵੀ ਇਸੇ ਕਰਕੇ ਸੁੰਡੀ ਪਈ ਜਿਹੜੀ ਤੁਸੀਂ ਬੀਜੀ ਹੋਈ ਹੈ ਪਹਿਲਾਂ?
ਹਾਂਜੀ ਹਾਂਜੀ, ਇਹ ਸਿੱਧ ਹੁੰਦਾ ਹੈ ਜਿਹੜਾ ਇਹ ਹੁਣ ਆਪਾਂ ਕਹਿੰਦੇ ਵੀ ਮੌਸਮ ਦਾ, ਇਹ ਸਿਰਫ ਬਹਾਨੇ ਹੈ, ਕੋਈ ਇਹਦੇ 'ਚ ਤਰਕ ਦੀ ਗੱਲ ਨਹੀਂ। ਮੇਰੇ ਕੋਲੇ ਅੱਠ ਕੁ ਕਿੱਲੇ ਕਣਕ ਆ, ਉਹ ਚਾਰ ਕੁ ਕਿੱਲੇ ਜਿਹੜਾ ਹੈਗਾ ਸੁਪਰ ਸੀਡਰ ਨਾਲ ਬਿਜਾਈ ਸੀ ਮੈਂ ਕਿਰਾਏ ਤੇ। ਚਾਰ ਪੰਜ ਕਿੱਲੇ ਜਿਹੜੀ ਕਣਕ ਹੈ ਵੱਟ ਸਾਨੀ ਬੀਜੀ ਆ, ਕੋਈ ਦੂਰ ਨਹੀਂ, ਦੂਜੇ ਖੇਤ ਨਹੀਂ ਬੀਜੀ। ਉਹ ਪਾਣੀ ਲਾਤਾ, ਕਣਕ ਬਹੁਤ ਵਧੀਆ ਖੜੀ ਆ, ਕੋਈ ਸੁੰਡੀ ਨਹੀਂ ਉਹਦੇ ਤੇ। ਪਰ ਜਿਹੜੀ ਸੁਪਰ ਸੀਡਰ ਨਾਲ ਬੀਜੀ ਹੈ ਉਹਦੇ ਤੇ ਸੁੰਡੀ ਆਈ ਆ, ਦੋ ਲੀਟਰ ਕਲੋਰੋ ਪਾ ਕੇ ਹਟੇ ਆ, ਹਜੇ ਵੀ ਉਹਦਾ ਪਤਾ ਨਹੀਂ, ਕਿਉਂਕਿ ਜਿਹੜੀ ਜੜ ਖਾ ਗਈ ਉਹਦੀ ਉਹ ਹੈ। ਹੁਣ ਇਹ ਬਹਾਨਾ ਮਾਰਦੇ ਆ ਵੀ ਮੌਸਮ ਹੈ। ਮੌਸਮ ਤਾਂ ਪਿਛਲੇ ਸਾਲਾਂ ਦੇ ਵਿੱਚ ਦਾਦੇ ਪੜਦਾਦੇ ਸਾਡੇ ਕਰਦੇ ਆਏ ਆ, ਉਦੋਂ ਵੀ ਮੌਸਮ ਗਰਮ ਹੁੰਦਾ ਹੋਊ ਕਿਸੇ ਸਾਲ 'ਚ। ਵੈਸੇ ਇੰਨਾ ਕੋਈ ਗਰਮਾਇਸ਼ ਵਾਲਾ ਮੌਸਮ ਹੈ ਵੀ ਨਹੀਂ, ਰਾਤ ਨੂੰ ਠੰਡ ਹੁੰਦੀ ਹੈ। ਤੇ ਨਾਲ ਜੇ ਉਹ ਮੌਸਮ ਹੈਗਾ ਤਾਂ ਫਿਰ ਵੱਟ ਸੰਨ ਮੌਸਮ ਕਿੱਧਰ ਜਾਂਦਾ? ਇਹ ਸਿਰਫ ਬਹਾਨੇ ਆ। ਇਹ ਜਿੰਨਾ ਵੀ ਕੰਮ ਕਰਦੇ ਆ ਕੋਆਪਰੇਟ ਜਿਹੜੇ ਘਰਾਣੇ ਆ ਉਹਨਾਂ ਦੀ ਦੇਣ ਹੈ। ਵੱਡੀਆਂ ਮਸ਼ੀਨਰੀਆਂ ਲੈ ਕੇ ਛੋਟੇ ਜ਼ਿਮੀਂਦਾਰਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਹੜੱਪਣ ਵਾਸਤੇ ਇਹ ਸਾਰਾ ਸਿਸਟਮ ਹੈ ਜਿਹੜਾ ਇਹ ਕਰਿਆ ਜਾ ਰਿਹਾ ਹੈਗਾ। ਇਹ ਸਿਰਫ ਕੈਂਪ ਲਾਉਣ ਨਹੀਂ ਆਉਂਦੇ, ਇਹ ਜਿਹੜੀਆਂ ਵੱਡੀਆਂ ਦਵਾਈਆਂ ਦੀ ਇਹ ਪਿੱਛੇ ਤੁਸੀਂ ਦੇਖੋ, ਇਹ ਕਹਿੰਦੇ ਹੁੰਦੇ ਸੀ ਵੀ ਕਲੋਰੋਪੈਰੀਫਾਸ ਤਾਂ ਪਾਉਣੀ ਨਹੀਂ ਚਾਹੀਦੀ, ਵਾਹਨ 'ਚ ਮਿੱਤਰ ਕੀੜੇ ਮਾਰਦੇ ਆ। ਅੱਜ ਉਹੀ ਸੈਮੀਨਾਰ ਦੇ ਇਹਨਾਂ ਦੇ ਪੁਰਾਣੇ ਸੈਮੀਨਾਰ ਕੱਢ ਲਓ, ਕਹਿੰਦੇ ਹੁੰਦੇ ਸੀ ਵੀ ਜਿਹੜੀ ਝੋਨੇ ਦੇ ਵਿੱਚ ਤੁਸੀਂ ਦਾਣੇਦਾਰ ਜ਼ਹਿਰ ਜਾਂ ਕਲੋਰੋ ਵਗੈਰਾ ਨਹੀਂ ਪਾਉਣੀ, ਇਹ ਤਾਂ ਪਾਬੰਦੀ ਹੈ। ਅੱਜ ਉਹੀ ਕਲੋਰੋਫੈਰੀਫਾਸ ਦੀਆਂ ਸਿਫਾਰਸ਼ਾਂ ਕਰ ਰਹੇ ਆ ਦੋ ਲੀਟਰ ਦੀਆਂ। ਜਦੋਂ ਦੋ ਲੀਟਰ ਆਪਾਂ ਦਵਾਈ ਪਾਵਾਂਗੇ ਤਾਂ ਜਿਹੜੇ ਮਿੱਤਰ ਕੀੜੇ ਆ ਕੀ ਉਹ ਵੱਟਾਂ ਤੇ ਬਹਿ ਜਾਣਗੇ ਜਾ ਕੇ, ਉਹ ਵੀ ਮਰਨਗੇ।
ਜੇ ਅੱਗ ਲਾਉਣ ਨਾਲ ਮੱਤਰ ਮਿੱਤਰ ਕੀੜੇ ਮਾਰਦੇ ਆ ਤੇ ਕਲੋਰੋਫੈਰੀਫਾਸ ਨਾਲ ਵੀ ਮਿੱਤਰ ਕੀੜੇ ਮਰਦੇ ਆ। ਇਹ ਡੰਗ ਟਪਾਊ ਮਹਿਕਮੇ ਦਾ ਕੰਮ ਹੈ। ਤਾਂ ਤੋਂ ਜਿਵੇਂ ਅਫਸਰ ਇਹਨਾਂ ਨੂੰ ਭੇਜ ਦਿੰਦੇ ਆ, ਇਹ ਆ ਕੇ ਸਾਡੇ ਕੋਲੇ ਉਸ ਤਰ੍ਹਾਂ ਹੀ ਬੋਲੀ ਬੋਲਦੇ ਆ। ਨਾ ਸਾਡੇ ਨਾਲ ਖੇਤਾਂ 'ਚ ਜਾਣ ਨੂੰ ਤਿਆਰ ਹੈ ਇਹ, ਨਾ ਇਸ ਤਰ੍ਹਾਂ ਦੀ ਕੋਈ ਮਦਦ ਕਰਨ ਨੂੰ ਤਿਆਰ ਹੈ। ਸਿਰਫ ਕੈਂਪ ਲਾ ਕੇ ਆਪਦੀ ਗੱਲ ਸਾਨੂੰ ਦੱਸਣ ਆਉਂਦੇ ਆ। ਜ਼ਿਮੀਂਦਾਰ ਨੂੰ ਇੱਕ ਇਹ ਘੋਗਾ ਸਮਝਦੇ ਆ। ਜਿਨ੍ਹਾਂ ਨੇ ਪੈਦਾ ਕਰੀ ਹੈ, ਜਿਨ੍ਹਾਂ ਨੇ ਸਾਰੀਆਂ ਗੱਲਾਂ ਕਰੀਆਂ, ਉਹਨਾਂ ਨੂੰ ਇਹਨਾਂ ਦੀ ਕੋਈ ਵੀ ਗੱਲ ਸੁਣਨ ਨੂੰ ਤਿਆਰ ਨਹੀਂ। ਸਿਰਫ ਸਾਡੇ ਤੇ ਠੋਸਦੇ ਆ, ਐਤਕੀ ਆਹ ਬੀਜ ਬੀਜ ਲਓ, ਨਾ ਬੀਜੋ। ਨਵਾਂ ਬੀਜ ਕੰਪਨੀਆਂ ਨੇ ਦੇਣਾ ਹੁੰਦਾ, ਉਹਦੀ ਰਿਕਮੈਂਡੈਂਸ, ਨਵੀਆਂ ਦਵਾਈਆਂ ਦੀ ਜਿਹੜੀ ਹੈਗੀ ਹੈਗੀ ਉਹ ਸਿਫਾਰਸ਼ ਕਰਦੇ ਆ। ਤੇ ਇਹ ਬਹੁਤ ਵੱਡਾ ਧੱਕਾ ਹੈਗਾ। ਯੂਨੀਅਨ ਜਿਹੜੀਆਂ ਲੜਦੀਆਂ ਇਹਨਾਂ ਤੇ ਤੇ ਧਰਨੇ ਮੁਜ਼ਾਹਰੇ ਜੇ ਨਹੀਂ ਕਰਦੇ ਅਸੀਂ, ਤਾਂ ਜਿਹੜਾ ਛੋਟਾ ਜ਼ਿਮੀਂਦਾਰ ਹੈ ਉਹ ਅੱਜ ਵੀ ਮਰਿਆ ਤੇ ਕੱਲ੍ਹ ਵੀ ਮਰਿਆ। ਮਿਹਰਬਾਨੀ।
ਜਿਹੜੀ ਤੁਸੀਂ ਜ਼ੀਰੋ ਡਰਿਲ ਦੀ ਗੱਲ ਕਰਦੇ ਆ, ਉਹ ਬਹੁਤ ਮਹਿੰਗੀ ਦੱਸੀ ਜਾ ਰਹੀ ਹੈ, ਹੈ ਨਾ? ਤੇ ਜੇ ਤੁਸੀਂ ਕਣਕ ਨੂੰ ਅੱਗ ਲਾਈ ਤੇ ਫਿਰ ਤਾਂ ਉਹਦੀ ਲੋੜ ਹੀ ਨਹੀਂ ਪੈਣੀ ਆਪਾਂ ਨੂੰ।
ਨਹੀਂ, ਜ਼ੀਰੋ ਡਰਿਲ ਜ਼ੀਰੋ ਡਰਿਲ ਮਹਿੰਗੀ ਨਹੀਂ।
ਪਰਾਲੀ ਨੂੰ, ਸੌਰੀ।
ਜ਼ੀਰੋ ਡਰਿਲ ਤਾਂ ਇਹੋ ਜਿਹਾ ਸੌਦਾ ਸੀ ਵੀ ਸਾਡੀ ਪੰਜ ਸੌ ਕਿੱਲਾ ਕਣਕ ਬੀਜੀ ਜਾਂਦੀ ਸੀ। ਪਰਾਲੀ ਨੂੰ ਅੱਗ ਲਾਈ ਤੇ ਉਹ ਬਸ ਉਹਦੇ ਨਾਲ ਬੀਜ ਦੇਣੀ ਹੈ, ਨਾ ਉਹਦੇ ਨਾਲ ਕੋਈ ਸੁੰਡੀ ਨਾ ਨਦੀਨ ਉੱਗਰਦਾ ਸੀਗਾ ਤੇ ਪਾਣੀ ਉਹਨੂੰ ਬਿਲਕੁਲ ਪਤਲਾ ਲੱਗਦਾ ਸੀਗਾ। ਇਹ ਤਾਂ ਜਿਹੜੀਆਂ ਇਹ ਮਸ਼ੀਨਾਂ ਜਿਹੜੀਆਂ ਉਸ ਤੋਂ ਬਾਅਦ ਉਹ ਇਹਨਾਂ ਨੂੰ ਬਰਦਾਸ਼ਤ ਨਹੀਂ ਨਾ ਹੁੰਦੀਆਂ। ਜਿਹੜੀ ਚੀਜ਼ ਕਿਸਾਨ ਦੇ ਹੱਕ 'ਚ ਜਾਂਦੀ ਹੈ ਨਾ, ਉਹ ਇਹਨਾਂ ਨੂੰ ਬਰਦਾਸ਼ਤ ਨਹੀਂ ਹੁੰਦੀ। ਕਿਸਾਨ ਨੂੰ ਤਾਂ ਟਿਕ ਕੇ ਬਹਿਣ ਨਹੀਂ ਦੇਣਾ, ਉਹਨੂੰ ਤਾਂ ਕਰਜ਼ਾ ਹੀ ਕਰਨਾ। ਕੋਈ ਨਾ ਕੋਈ ਚੀਜ਼ਾਂ ਹੋਈਆਂ। ਹੁਣ ਆਹ ਤੁਸੀਂ ਵੇਖੋ, ਆਹ ਕਿਤਾਬ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਹੈ ਜੀ। ਆਹ ਇਹਦੇ 'ਚ ਲਿਖਿਆ ਹੈ, ਕਣਕ ਦੀ ਜਿਹੜੀ ਨਵੰਬਰ ਨਵੰਬਰ ਦਾ ਪਹਿਲਾ ਪੰਦਰਵਾੜਾ ਬਿਜਾਈ ਲਈ ਬਹੁਤ ਢੁਕਵਾਂ ਹੈ। ਆਹ ਕਿਸਮਾਂ ਗੇਤੀਆਂ ਜਿਹੜੀਆਂ ਉੱਨਤ ਕਿਸਮਾਂ ਬੀਜਣੀਆਂ, ਪੰਦਰਾਂ ਨਵੰਬਰ ਤੱਕ ਇਹਨੂੰ ਕਲੀਅਰ ਕਰ ਲਓ ਜੀ। ਆਹ ਵੇਖੋ ਤੇ ਕਣਕਾਂ ਹਾਲਾਤ ਇਹੋ ਜਿਹੇ ਬਣਾਤੇ ਵੀ ਪਹਿਲਾਂ ਤਾਂ ਝੋਨਾ ਨਾ ਲਾਓ ਸਮੇਂ ਸਿਰ, ਫਿਰ ਪਰਾਲੀ ਨੂੰ ਨਾ ਅੱਗ ਲਾਓ, ਤੇ ਇਸ ਸਮੇਂ 'ਚ ਕਣਕਾਂ ਬੀਜੀਆਂ। ਹੁਣ ਮੈਂ ਇਹਨਾਂ ਨੂੰ ਕਿਤਾਬ ਵਿਖਾਈ ਇਹਨਾਂ ਮਹਿਕਮੇ ਦੇ, ਆਂਦੇ ਜੀ ਇਹ ਨਹੀਂ, ਹੁਣ ਨਵੀਆਂ ਪੜ੍ਹੋ ਕਿਤਾਬਾਂ।
ਅੱਛਾ।
ਹਾਂ, ਹੁਣ ਹੋਰ ਚੋਰ ਮੋਰੀਆਂ ਲੱਭ ਲਈਆਂ, ਹੁਣ ਆਪਦੇ ਸਮੇਂ ਦੇ ਮੁਤਾਬਕ ਲਿਖ ਲਿਆਂਦੀਆਂ ਗਈਆਂ ਵੀ ਜੇ ਇਸ ਪੰਦਰਵਾੜੇ 'ਚ ਕਣਕ ਨਹੀਂ ਨਾ ਬੀਜੋਗੇ ਤਾਂ ਡੇਢ ਕੁਇੰਟਲ ਇੱਕ ਹਫ਼ਤੇ ਦਾ ਝਾੜ ਘਟੂਗਾ ਘਟੂਗਾ ਇਹ ਚੀਜ਼ਾਂ ਇਹਨਾਂ ਦੀਆਂ ਆਪਦੀਆਂ ਰਿਕਮੈਂਡੇਸ਼ਨ ਹੈ।
ਘਟੂਗਾ ਜੀ।
ਹੁਣ ਇਹ ਕਿਤਾਬਾਂ ਨੂੰ ਮਾਨਤਾ, ਇਸ ਮਾਨਯੋਗ ਅਫਸਰ ਸਾਹਿਬ ਨੇ ਤਾਂ ਇਹ ਕਿਤਾਬ ਨੂੰ ਮਾਨਤਾ ਨਹੀਂ ਦਿੱਤੀ, ਕਹਿੰਦੇ ਨਹੀਂ ਜੀ ਇਹ ਨਹੀਂ, ਨਵੀਆਂ ਪੜ੍ਹੋ, ਕਹਿੰਦੇ ਰਿਜੈਕਟ ਕਰਤੀ। ਹਾਂ, ਇਹ ਇਹਨਾਂ ਦੀਆਂ ਚੋਰ ਮੋਰੀਆਂ ਲੰਘਣ ਵਾਸਤੇ।
ਹੁਣ ਕੀ ਸੰਘਰਸ਼ ਹੈ ਤੁਹਾਡਾ ਅਗਲਾ ਫਿਰ?
ਸੰਘਰਸ਼ ਤਾਂ ਸਾਡਾ ਰੁਕਿਆ ਹੀ ਨਹੀਂ ਕਦੇ। ਪਹਿਲਾਂ ਪਰਾਲੀ ਵੇਲੇ ਵੀ ਚੱਲਦਾ ਸੀ ਤੁਹਾਡੇ ਸਾਹਮਣੇ ਵੀ ਅਸੀਂ ਆਂਦੇ ਸੀ ਵੀ ਹੱਲ ਨਹੀਂ ਹੈ ਪਰਾਲੀ ਦਾ, ਕੋਈ ਢੁਕਵਾਂ ਹੱਲ ਕਰੋ, ਇਹ ਹੱਲ ਨਹੀਂ ਹੈ। ਢੁਕਵਾਂ ਹੱਲ ਇਹੀ ਹੈ, ਝੋਨਾ ਸਾਡੀ ਖੇਤੀ ਨਹੀਂ, ਇਹਦੇ ਵਾਸਤੇ ਕਿਸਾਨ ਨੂੰ ਪਹਿਲਾਂ ਉਹਦੇ ਬਰਾਬਰ ਦਾ ਬਣਾਉਣਾ ਪਊਗਾ। ਐਸੇ ਪ੍ਰੋਸੈਸਿੰਗ ਪਲਾਂਟ ਲਾਓ, ਹਰ ਚੀਜ਼ ਪੰਜਾਬ ਦੇ ਵਿੱਚ ਪੈਦਾ ਹੁੰਦੀ ਹੈ। ਨੀਤੀ ਨਾਲ ਕੰਮ ਕਰੋ, ਸਾਫ਼ ਨੀਤੀ ਨਾਲ, ਮਾੜੀ ਨੀਤੀ ਨਾਲ ਕੰਮ ਕਰਨਾ ਬੰਦ ਕਰ ਦਿਓ। ਇਹ ਤਾਂ ਦੇ ਪਰਾਲੀਆਂ ਵਾਲੇ ਪ੍ਰੋਜੈਕਟ ਲਾ ਲਓ, ਧੂੰਆਂ ਕੱਢਾਂਗੇ ਚੌਵੀ ਘੰਟੇ। ਇੱਥੇ ਪ੍ਰੋਸੈਸਿੰਗ ਪਲਾਂਟ ਨਹੀਂ ਲੱਗ ਸਕਦਾ ਕੋਈ? ਇੱਥੇ ਜਿਹੜਾ ਤਕੜਾ ਅਮੀਰ ਲੋਕ ਆ ਉਹ ਲਾ ਨਹੀਂ ਸਕਦੇ? ਪੰਜਾਬ 'ਚ ਹਰ ਚੀਜ਼ ਪੈਦਾ ਹੋ ਸਕਦੀ ਹੈ, ਉਹਦੇ ਤੇ ਐਮਐਸਪੀ ਹੋ ਸਕਦੀ ਹੈ। ਸੋ ਇਹ ਇਮਾਨਦਾਰੀ ਦੀ ਗੱਲ ਆ, ਇਮਾਨਦਾਰ ਸਰਕਾਰਾਂ ਨਹੀਂ ਹੈਗੀਆਂ।
ਓਕੇ, ਜਾਣਕਾਰੀ ਲਵਾਂਗੇ ਹੋਰ ਵੀ, ਆਜੋ। ਡਾਕਟਰ ਸਾਹਿਬ ਵੀ ਸਾਡੇ ਨਾਲ ਨੇ, ਪੂਰੀ ਜਾਣਕਾਰੀ ਲੈਣੇ ਆ। ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅੱਜ ਪਿੰਡ ਘਣੀਆਂ ਦੇ ਵਿੱਚ ਇੱਕ ਸੈਮੀਨਾਰ ਲਾਉਣ ਪਹੁੰਚੇ ਸੀ, ਕਿਸਾਨ ਜਥੇਬੰਦੀਆਂ ਨੇ ਜਾਣੀ ਕਿ ਤੁਹਾਡਾ ਘਿਰਾਓ ਕੀਤਾ, ਕੀ ਕਹਿਣਾ ਇਹਦੇ ਬਾਰੇ ਤੁਹਾਡਾ?
ਇਹਨਾਂ ਨੇ ਘਿਰਾਓ ਕੀਤਾ ਜੀ, ਉਹ ਤਾਂ ਇਹਨਾਂ ਦੀ ਆਪਦੀ ਮਨਸ਼ਾ ਹੈਗੀ। ਅਸੀਂ ਤਾਂ ਜਾਣਕਾਰੀ ਤਕਨੀਕੀ ਦੇਣ ਆਏ ਸੀਗੇ। ਉਹਦੇ ਵਿੱਚ ਨਦੀਨਾ ਨਦੀਨ ਪ੍ਰਬੰਧ ਹੋ ਗਿਆ, ਗੁਲਾਬੀ ਸੁੰਡੀ ਦੇ ਹਮਲੇ ਬਾਰੇ ਹੋ ਗਿਆ। ਤਾਂ ਇਹ ਸਾਨੂੰ ਕਹਿੰਦੇ ਵੀ ਤੁਸੀਂ ਸਾਨੂੰ ਲਿਖ ਕੇ ਦੇ ਕੇ ਜਾਓ ਵੀ ਪਰਾਲੀ ਕਰਕੇ ਗੁਲਾਬੀ ਸੁੰਡੀ ਪਈ ਹੈ। ਮੈਂ ਮਤਲਬ ਮੇਰੇ ਕੋਲੇ ਕੋਈ ਅਥਾਰਟੀ ਨਹੀਂ ਮੈਂ ਕੋਈ ਲਿਖਣ ਦੇਣ ਦਾ ਜਾਂ ਹੋਰ, ਤਾਂ ਅਸੀਂ ਤਾਂ ਤਕਨੀਕੀ ਜਾਣਕਾਰੀ ਦੇ ਸਕਦੇ ਹਾਂ ਉਹ ਸਾਡੀ ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਹੁੰਦੀਆਂ ਜਾਂ ਕੋਈ ਪੀਏਯੂ ਲੁਧਿਆਣਾ ਦੀਆਂ ਸਿਫਾਰਸ਼ਾਂ ਮੁਤਾਬਕ ਅਸੀਂ ਤਕਨੀਕੀ ਜਾਣਕਾਰੀ ਦੇਣੀ ਹੈ।
ਜੀ।
ਜਿੱਥੇ ਕੋਈ ਸਪਰੇਅ ਕਰਨ ਵਾਲੀ ਤੱਤਾਂ ਦੀ ਸਪਰੇਅ, ਨਦੀਨ ਦਾ ਪ੍ਰਬੰਧ ਆ, ਉਹ ਕਰ ਸਕਦੇ ਹਾਂ। ਉਦੋਂ ਬਿਨਾਂ ਜਿਹੜਾ ਹੈਗਾ ਹੋਰ ਤਾਂ ਹਾਇਰ ਅਥਾਰਟੀਜ਼ ਦਾ ਕੰਮ ਹੁੰਦਾ ਜੀ।
ਜੀ।
ਹਾਂਜੀ।
ਇੱਕ ਤੁਸੀਂ ਦੱਸੋ, ਤੁਸੀਂ ਖੁਦ ਮੰਨਦੇ ਇਸ ਗੱਲ ਨੂੰ ਵੀ ਜਿਹੜੇ ਸਾਡੇ ਮਿੱਤਰ ਕੀੜੇ ਅੱਗ ਲਾਉਣਾ ਮੱਚ ਜਾਂਦੇ ਆ? ਕਿਸਾਨ ਕਹਿੰਦੇ ਆ ਵੀ ਜਿਹੜੀ ਇਹ ਦਵਾਈ ਹੈ ਕਲੋਰੋ ਛਿੜਕਣ, ਇਹ ਵੀ ਮਿੱਤਰ ਕੀੜੇ ਮਰਨਗੇ ਫਿਰ?
ਇਹਦੇ ਵਿੱਚ ਆਏ ਆ ਜੀ, ਹੁਣ ਆਪਣੇ ਜਿਹੜੀ ਕਣਕ ਹੈ, ਆਪਣੇ ਪੈਂਤੀ ਲੱਖ ਹੈਕਟੇਅਰ ਰਕਬੇ 'ਚ ਤਕਰੀਬਨ। ਜਦੋਂ ਆਪਾਂ ਅੱਗ ਸਾਰੇ ਏਰੀਏ 'ਚ ਲਾਵਾਂਗੇ, ਫਿਰ ਮਿੱਤਰ ਕੀੜੇ ਵੀ ਮਰਨਗੇ, ਹੋਰ ਜੀਵ ਜੰਤੂ ਵੀ ਸੜਨਗੇ। ਅੱਛਾ, ਵੱਡੀਆਂ ਦੁਰਘਟਨਾਵਾਂ ਹੁੰਦੀਆਂ ਨੇ ਕਈ ਵਾਰ ਮੇਨ ਰੋਡਾਂ ਤੇ, ਬਜ਼ੁਰਗਾਂ ਨੂੰ, ਬੱਚਿਆਂ ਨੂੰ ਸਮੱਸਿਆਵਾਂ ਆਉਂਦੀਆਂ ਨੇ, ਹੈਲਥ ਦੀਆਂ ਸਮੱਸਿਆਵਾਂ। ਜੇ ਆਪਾਂ ਕਲੋਰੋ ਆ ਜਿਹੜੀ, ਕਲੋਰੋ ਆਪਾਂ ਉੱਥੇ ਵਰਤਣੀ ਜਿੱਥੇ ਕੋਈ ਸਮੱਸਿਆ ਆਈ। ਹੁਣ ਇਸ ਪਿੰਡ ਦੇ ਵਿੱਚ ਕਿਤੇ ਕੋਈ ਸਮੱਸਿਆ ਹੈਗੀ ਆ, ਪਰ ਬਾਕੀ ਕਣਕ ਸਾਰੀ ਵਧੀਆ ਖੜੀ ਆ। ਕਲੋਰੋ ਕਿਹੜਾ ਆਪਾਂ ਸਾਰੇ ਖੇਤਾਂ 'ਚ ਪਾਉਣੀ ਆ? ਆਪਾਂ ਉਹ ਜਿੱਥੇ ਜ਼ਰੂਰਤ ਹੈ ਉਹਦੇ ਅਨੁਸਾਰ ਆਪਾਂ ਨੂੰ ਜ਼ਰੂਰ ਪਾਉਣੀ ਚਾਹੀਦੀ ਆ ਜੋ ਸਿਫਾਰਸ਼ਾਂ ਨੇ, ਪਰ ਆਪਾਂ ਬਿਨਾਂ ਜ਼ਰੂਰਤ ਤੋਂ ਤਾਂ ਕਿਤੇ ਨਹੀਂ ਵਰਤ ਰਹੇ।
ਜੀ। ਇਹ ਕਹਿੰਦੇ ਜਿੱਥੇ ਅਸੀਂ ਜਾਣੀ ਕਿ ਅੱਗ ਲਾਈ ਹੈ ਪਰਾਲੀ ਨੂੰ, ਉੱਥੇ ਤਾਂ ਸੁੰਡੀ ਨਹੀਂ, ਜਿੱਥੇ ਤੁਸੀਂ ਸਿੱਧੀ ਬਿਜਾਈ ਕਰਾ ਰਹੇ ਹੋ ਉੱਥੇ ਸੁੰਡੀ ਹੈ ਗੱਠਾਂ ਵਾਲੀ ਥਾਂ।
ਉੱਥੇ ਅਸੀਂ ਸਾਰੇ ਖੇਤ ਚੈੱਕ ਕੀਤੇ ਆ ਜੀ, ਜਿੱਥੇ ਅੱਗ ਜਿੱਥੇ ਅੱਗ ਲੱਗੀ ਵੀ ਆ ਉੱਥੇ ਵੀ ਕਈ ਥਾਵਾਂ ਤੇ ਸੁੰਡੀ ਹੈਗੀ। ਕਲੋਰੋਪਾਇਰੀਫੋਸ ਪਾਈ ਆ ਲੋਕਾਂ ਨੇ, ਕਲੋਰੋਪਾਇਰੀਫੋਸ ਪਾਈ ਹੋਈ ਆ। ਸੋ ਇਹਦੇ ਵਿੱਚ ਜਿਹੜਾ ਹੈਗਾ ਸੁੰਡੀ ਦਾ ਜਿਹੜਾ ਹੈਗਾ ਉਹ ਮੌਸਮ ਨਾਲ ਜਾਂ ਆਪਾਂ ਕੈਰੀ ਓਵਰ ਕਹਿ ਸਕਦੇ ਪਿਛਲੇ ਝੋਨੇ ਤੋਂ ਇਫੈਕਟ, ਉਹਦੇ ਕਰਕੇ ਆ ਜਿਹੜਾ ਇਹ ਇਫੈਕਟ ਹੋ ਸਕਦਾ। ਹਾਂਜੀ,
ਓਕੇ, ਧੰਨਵਾਦ।